ਬੋਲ ਜੈ ਬੱਪਾ ਕੀ। ਇਹ ਤੇ ਗਾਹਕ ਨਹੀਂ ਮਿਲ ਰਿਹਾ। ਓ ਰੁਕ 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 ਬੱਚਾ, ਉਹ ਮੇਰੇ ਮੂੰਹ 'ਚ ਵੜਨਾ ਹੀ ਇੰਨਾ ਗਾਂਹ ਹੋ ਗਿਆ ਬੱਚਾ।
ਕਿੱਧਰ ਹੈ?
ओ मेरी सुन बात।
ਬਤਾ।
अगली बार जब तू आएगा ना, जामे पे आएगा या थार पे, मुझे मेरे डेरे तक छोड़ के आ।
ਅੱਛਾ। ਐਡਾ ਬਾਬਾ ਅੰਤਰਜਾਮੀ ਤੂੰ ਹਾਰ ਲੈਣਾ ਲੈ ਘੁੰਮਦਾ ਹੁੰਦਾ।
ओ अभी दिन माड़े चल रहे बाबे के, समझ लगी? जब अच्छे दिन आएंगे तब बच्चे भी कर लाएंगे। बोल जय बप्पा की।
ਬਾਬਾ ਤੇਰੇ ਗੱਲ ਦੱਸਾਂ?
ਦੱਸੋ।
ਤੇਰੇ ਹੱਥ ਦੀ ਲਕੀਰਾਂ ਵੇਖ ਕੇ ਐ ਲੱਗਣ ਡਿਆ ਵੀ ਤੇਰੇ ਦਿਨ ਮਾੜੇ ਚੱਲਣ ਡੇ ਆ, ਗਾਹਕ ਨੀ ਕੋਈ ਮਿਲਣ ਡਿਆ।
ਇਹ ਬੱਚਾ ਹੱਥ ਤੇ ਮੇਰੇ ਮੈਲ ਨਾਲ ਭਰੇ ਪਏ ਆ, ਤੈਨੂੰ ਕੀ ਵਿੱਚੋਂ ਦਿਖ ਗਿਆ?
ਠੱਗੀ ਤੂੰ ਪਤਾ ਕਿੱਦਾਂ ਮਾਰਦਾ?
ਕਿੱਦਾਂ ਮਾਰਦਾ?
ਮੁੰਡਿਆਂ ਨੂੰ ਕਹਿੰਦਾ ਮੁੰਡਾ ਤੇਰਾ ਤੂੰ ਬਾਹਰ ਜਾਏਗਾ, ਬੁੱਢੀਆਂ ਨੂੰ ਕਹਿੰਦਾ ਤੇਰੇ ਘਰ ਤੇ ਕੁਛ ਕੀਤਾ, ਉਹ ਤੇਰੇ ਮਗਰ ਲੱਗ ਜਾਂਦੀਆਂ।
ओ बच्चा की बच्चा ऐसे ही दुनिया चलती है।
ਬੋਲ ਹਾਂ ਜਾਂ ਨਹੀਂ? ਠੀਕ ਆ।
आजकल दुनिया अंधविश्वास की होगी है। इसको मत छेड़, ये है बाबा बोलू, ये सबकी खोलू पोल पोल, तो उससे आगे मत बोल।
ਠੀਕ। ਮੇਰੀ ਗੱਲ ਸੁਣ।
सुना।
ਗਾਹਕ ਲਿਆ ਕੇ ਦਵਾਂ ਅੱਧੇ ਅੱਧੇ?
शाम तक ले आएगा?
ਲੈ ਆਉਂਦੇ।
ले आ फिर, अड्डे पे ले आना मेरे पे।
ਚੱਲ ਠੀਕ ਆ।
चल ठीक है, डेरे पे आ जाना।
ਆ ਗਏ ਆ ਗਏ।
छोड़कर नहीं आएगा मुझे?
ਨਾ ਨਾ, ਗਾਹਕ ਤੋਂ ਬਾਅਦ।
जा बोल जय बप्पा की, तुम्हारा टायर पाड़ जे कंजरा। बोल जय बप्पा की।
ਯਾਰ ਮੈਨੂੰ ਖਲਾਰਾ ਵੀ ਬੜਾ ਕਿਤੇ। ਉਹ ਬੱਲੇ ਹੁਸਨ।
ਰੇ ਹੀ ਕੂੜੇ ਜੋਗੇ ਤੁਸੀਂ।
ਭਰਾ ਹੋਰ ਕੀ ਕਰਨਾ ਵਾ, ਕੰਮ ਕਾਰ ਤੇ ਹੈ ਨਹੀਂ ਆ, ਦਿਨ ਹੀ ਮਾੜੇ ਚੱਲਣ ਡੇ।
ਮੇਰੀ ਸੁਣ ਗੱਲ।
ਹੂੰ।
ਉਸ ਜਿਹੜੀ ਸੁੱਖ ਨਾਲ ਸੁੱਖੀ ਕੰਮ ਚੱਲ ਪਿਆ?
ਨਹੀਂ, ਉਹ ਤੈਨੂੰ ਮੈਂ ਪੁੱਛਣ ਲੱਗਾ ਵੀ ਦਾ ਡੇਰਾ ਕਿੱਥੇ ਭਲਾ?
ਉਹ ਦੱਸਦਾ ਕਿ ਕੀ ਕਰਨਾ ਕੀ ਤੂੰ।
ਸੁਖਨਾ ਲਾਉਣ ਜਾਣਾ ਈ।
ਕੰਮ ਚੱਲ ਗਿਆ ਫਿਰ ਸੁੱਖ ਨਾਲ ਕੀ ਕਰਨ ਲੋੜੀ?
ਯਾਰ ਮੈਂ ਕਿਹਾ ਲਾਈਏ, ਭਾਰ ਪੈਂਦਾ ਕਿਸੇ ਦਾ, ਤਾਂ ਕਰਕੇ ਨਹੀਂ ਚੱਲ ਕੰਮ ਤੋਂ ਡਿਆ।
ਚੱਲ ਕੇ ਤੇ ਪੁੱਛ। ਮੇਰੀ ਗੱਲ ਸੁਣ।
ਹੂੰ।
ਮਾਰਕੀਟ 'ਚ ਨਵਾਂ ਬਾਬਾ ਆਇਆ ਈ।
ਕਿਹੜਾ?
ਤਿੰਨ ਦਿਨ 'ਚ ਕੰਮ ਬਣੂ, ਨਹੀਂ ਪੈਸੇ ਵਾਪਸ।
ਕਿਹੜਾ ਬਾਬਾ ਆ?
ਹੈਂ?
ਕਿਹੜਾ ਬਾਬਾ ਆ?
ਬਾਬਾ ਭੋਲੂ।
ਬਾਬਾ ਭੋਲੂ ਆਇਆ?
ਆਹੋ।
ਅੱਛਾ, ਕਿੰਨੇ ਪੈਸੇ ਲੈਂਦਾ ਉਹ?
ਪੈਸੇ ਉਹ ਤੇ ਹੁਣ ਜਾ ਕੇ ਪਤਾ ਲੱਗੂਗਾ ਇਹ।
ਚੱਲ ਫਿਰ ਮੈਂ ਵੀ ਇੱਥੋਂ ਲਕੀਰਾਂ ਲਕੂਰਾਂ ਵਿਖਾ ਆਉਣਾ ਵਾ।
ਹੱਥਾਂ 'ਚ ਲਕੀਰਾਂ ਕਿੱਥੋਂ ਦਿਖਾ, ਦਸਤਾਨੇ ਪਾਈ ਫਿਰਦਾ।
ਉਹ ਦਸਤਾਨੇ ਕਿਹੜੇ ਲੱਥਦੇ ਨਹੀਂ ਆਵੇ, ਲਕੀਰ ਦਿਖਣ ਡਿਆ ਪਈ ਨਾ।
ਦਿਖਣ ਡਿਆ ਵੀ।
ਹਾਂ ਤੇ ਫੇਰ।
ਲਿਆ ਮੈਂ ਵੇਖਾਂ।
ਨਹੀਂ ਤੂੰ ਰਹਿਣ ਦੇ, ਗਲਤ ਦੱਸ ਦੇਂਗਾ, ਮੈਂ ਟੈਨਸ਼ਨ 'ਚ ਪੈ ਜਾਣਾ।
ਚੱਲ ਫਿਰ ਜਾ ਲਿਆ ਮੋਟਰਸਾਈਕਲ ਕੱਢ ਕੇ।
ਮੋਟਰਸਾਈਕਲ ਤੇ ਜਾਣਾ, ਇੱਥੇ ਬਹਿ ਬੂ ਕੇ ਚੱਲ ਜਾਂਦੇ ਆ, ਤੁਰ ਕੇ ਜਾਂਦੇ ਆ। ਕਿੱਥੇ ਕਿ ਜੇ ਆ?
ਚੱਲ ਠੀਕ ਹੈ। ਪੁੱਛਦੇ ਆ, ਆ ਚਲੀਏ।
ਚੱਲ ਯਾਰ।
ਜਿੱਦਾਂ ਲੱਕੜਾਂ ਦੀ ਅੱਗ ਬਲਦੀ ਨਾ, ਤੇ
ਹੂੰ।
ਹਾਂ ਪਾ।
ਕਹਿੰਦੇ ਏਦਾਂ ਮੈਂ ਨੋਟਾਂ ਦੀ ਅੱਗ ਬਲਦੀ।
ਤੇਰੀ ਬਲੂਗੀ ਜੇ ਖੜੇਗਾ ਉੱਥੇ ਤੇ।
ਬਾਬਾ ਭੋਲੂ ਦਾ ਡੇਰਾ ਕਿੱਥੇ ਆ?
ਕੱਲ ਹੀ।
ਇਹਨੇ ਸੁੱਖਣਾ ਸੁੱਖਣੀ।
ਸੁਖਨਾ ਢਿੰਜਣ ਲੈਣ ਨੂੰ ਸੁੱਕਣੀ ਜੋ।
ਕਿਉਂ?
ਉਸ ਜਾਓਗੇ ਤਾਂ ਪਤਾ ਲੱਗ ਜੂ।
ਪਤਾ ਲੱਗ ਜੂ ਯਾਰ, ਹੁਣ ਮੈਂ ਸੁਖਣਾ
ਲੈ।
ਉਹ ਸਾਹਮਣੇ ਉਹਦਾ ਡੇਰਾ ਹੀ ਆ।
ਸੁਖਣੀ ਚੱਲ ਫਿਰ।
ਚਲੋ ਚਲੋ।
ਬਾਬਾ ਮੇਰੇ ਨਾ ਹੱਥ 'ਚ ਨਾ ਪੈਸੇ ਨਹੀਂ ਟਿਕਦੇ, ਫੜਦਾ ਤੇ
बोल बच्चा।
ਮੈਨੂੰ ਦੇ ਦੇ।
ਡਿੱਗ ਜਾਂਦੇ ਆ।
ਮੈਨੂੰ ਦੇ ਦੇ।
ਬੜੇ ਆਏ ਮੇਰੇ ਕੋਲ, ਜਿੰਨੇ ਕੋਲ ਉਹਨੇ ਵੈਸੇ ਚੱਲ ਜਾਂਦੇ।
ਬੱਚਾ ਚੁੱਪ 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 ਚੁੱਪ। ਪੰਜਾਂ ਦੀ ਲਈ ਫੈਵਿਕਿਕ।
ਹੱਥ ਤੇ ਪਾ ਕੇ ਨਾਲ ਹੀ ਪੈਸੇ ਰੱਖ ਦੀ।
ਫੇਰ?
ਜੇ ਲਾ ਜਾਣਗੇ ਮੇਰੇ ਕੋਲ ਬਾਜੀ।
ਤੂੰ ਤਾਂ ਨਾ ਪੱਕੇ ਜੁੜ ਜਾਣਾ, ਲੋੜ ਵੀ ਉਹਨਾਂ ਦੀ।
बोल जय पप्पा की।
ਬਾਬਾ ਆ ਕਿੱਥੇ ਗਿਆ?
ये है पोलू सबकी खोलू पोल पोल, आगे मत बोल।
ਤੇ ਤੇਰੀ ਕੌਣ ਖੋਲੂ ਬੋਲ ਫਿਰ?
ਓਏ ਬਾਬੇ ਦਾ ਜਾਦੂ ਇੱਥੇ ਆ।
ਇਹ ਨਾ ਲਾ ਕੇ ਲੈ ਜੀ।
ਨਹੀਂ ਨਹੀਂ, ਕਦੀ ਨਹੀਂ ਕਰਨੀ।
इसकी आंखों में आंखें मत डालना, जो वश में कर लेता है।
ਮੇਰੀ ਸੁਣ ਗੱਲ, ਇਹਨੂੰ ਹੁਣ ਪਿੱਛੇ ਕਰ, ਹੱਥ ਧੋ ਗਿਆ।
ऐसे हो जा बच्चा।
ਹਾਂ ਬਾਬਾ,
ਬਾਬੇ ਬਾਬੇ ਨੇ ਕਹੇ ਆ ਵੇ।
क्या देखूं, इतने सोते हाथ है।
ਨਹੀਂ ਦਿਖੇ।
ਲਕੀਰਾਂ ਤੇ ਆਉਂਦੀਆਂ ਹੀ ਆ।
लकीरा तो उतनी है, बस इसकी लीक बहुत मोटी मोटी है।
ਮੋਟੀ ਮੋਟੀ ਹੈ।
ਕਿਉਂ ਬਾਬਾ?
ये इधर को गई, इधर को गई, इधर को गई, इसके मोड़ ही बहुत है इसमें तो।
ਤੂੰ ਕਿਹੜਾ ਬਾਬਾ ਗਾੜੀ ਨਹਿਰ 'ਚ ਡਿੱਗ ਜਾਣਾ, ਲਕੀਰ ਦੱਸ ਵੀ ਜਾਣ ਕਿੱਥੇ ਡਈ ਆ।
ਆਹੋ, ਤੂੰ ਤੇ ਬੱਸ ਚਲਾਉਣੀ ਆ।
बच्चा बाबे को ऐसे नहीं बोलते।
ਹੋਰ ਕੈਸੇ ਬੋਲਦੇ ਆ?
बोल जय बप्पा की।
ਮੇਰੀ ਸੁਣ ਗੱਲ ਬਾਬਾ।
ਮੈਂ ਕਿਹਾ ਬੋਲਾਂ, ਤੂੰ ਲਕੀਰ ਤੇ ਵਿੰਗੀ ਟੇਢੀ ਕਹਿਣ ਡਿਆ।
ਬਾਬਾ, ਕੰਮ ਕਾਰ ਚ ਬਰਕਤ ਨਹੀਂ ਪੈਂਦੀ, ਦੱਸ।
ਕੰਮ ਕਾਜ ਬਰਕਤ ਨਹੀਂ ਪੈਂਦੀ, ਪੈਸਾ ਨਹੀਂ ਟਿਕਦਾ ਬੈਂਕ 'ਚ।
ਨਾ।
ਨਹੀਂ ਟਿਕਦਾ।
ਨਾ ਨਾ, ਤੈਂ ਟੇਕਦਾ।
ਮੇਰੇ ਨਾਲ ਖਾਤਾ ਜੁਆਇੰਟ ਕਰਾ, ਸਭ ਕੁਝ ਨਹੀਂ ਹਿੱਲੇਗਾ।
ਉਹ ਜਾ ਬਰਾ, ਤੂੰ ਕੋਈ ਪਾ, ਦੱਸ ਪਾ।
ਅੱਪਾ ਪੈਸਾ ਕੋਈ ਨਹੀਂ ਟਿਕਦਾ ਅਕਾਊਂਟ 'ਚ।
ਨਾ ਨਾ।
ਦੋ ਲਈ ਲਾਚੀਆਂ, ਇੱਕ ਲਈ ਕਿੰਨੂ, ਇੱਕ ਲਈ ਮਲੱਠੀ, ਇੱਕ ਲਈ ਗੁਲਾਬ ਜਾਮੁਨ, ਇੱਕ ਲਈ ਚਮਚਮ।
ਬੜਾ ਸਵਾਦ ਲੱਗਦਾ ਈ ਓਏ, ਚਾਹ ਨਾਲ ਖਾਣਾ।
ਉਹ ਇੱਧਰ ਸੁਣ, ਸਾਰਾ ਕੁਝ ਲੈ ਕੇ ਮੇਰੇ ਕੋਲ ਆ ਜੀ।
ਅੱਛਾ।
ਫੇਰ ਇੱਕ ਹੋਰ ਸੁਣ, ਦੇਸੀ ਘਿਓ ਲਈ ਇੱਕ ਰੋਟੀ।
ਠੀਕ ਆ। ਦੇਸੀ ਘਿਓ। ਗਾਂ ਦਾ ਮੱਝ?
ਉਹ ਦੇਸੀ ਘਿਓ ਲਈ, ਮੱਝ ਦਾ ਲਈ, ਗਾਂ ਦਾ ਲਈ, ਦੇਸੀ ਘਿਓ ਲਈ।
ਦੋਵਾਂ ਦਾ?
ਹੂੰ, ਦੋਵਾਂ ਦਾ ਲੈ।
ਆਹੋ, ਮਿਕਸ ਕਰੀ, ਠੀਕ ਆ।
ਠੀਕ ਆ। ਬੱਕਰੀ ਦਾ ਵੀ ਨਿਕਲ ਹੁੰਦਾ ਵੈਸੇ।
ਉਹ ਮੂਰਖ ਜਾਤੀ, ਤੈਨੂੰ ਬੰਦਾ ਕਿਹਨੇ ਬਣਾਇਆ ਓਏ? ਬਾਤ ਸੁਣ ਮੇਰੀ।
ਹੂੰ।
ਦੇਸੀ ਘਿਓ ਲਈ, ਥੋੜੀ
ਆਹੋ।
ਹਾਂ ਹਾਂ ਹੂੰ।
ਸ਼ੱਕਰ ਲਈ, ਰੋਟੀ ਲਈ, ਰੋਟੀ ਤੇ ਚੰਗੀ ਤਰ੍ਹਾਂ ਘਿਓ ਪਾ, ਬਰੀਕ ਬਰੀਕ ਬਸ ਪਾ ਕੇ ਨਾ ਰੋਟੀ ਤੇ।
ਸ਼ੱਕਰ ਕਿਹੜੀ, ਮੋਟੀ ਬਰੀਕ? ਬਰੀਕ ਵੀ ਕਿਹੜੀ, ਜਿਹੜੀ ਖੁੱਲੀ ਮਿਲਦੀ ਆ ਪੈਕਟ ਵਾਲੀ?
ਮੂਰਖ ਬੱਚਾ, ਕੋਈ ਵੀ ਸ਼ੱਕਰ ਲਈ ਜਿਹੜੀ ਕਿਤੋਂ ਵੀ ਮਿਲੇ, ਠੀਕ ਹੈ, ਸਮਝ ਲੱਗ ਨਾ?
ਉਹਨੇ ਤਾਂ ਖੰਡ ਕਹਿਣ ਡਿਆ, ਸ਼ੱਕਰ ਤੇ ਗੁੜ ਦੀ ਹੁੰਦੀ।
ਉਹ ਲਿਆ ਕੇ, ਮੈਂ ਤੈਨੂੰ ਸ਼ੱਕਰ ਹੀ ਕਹਿਣਾ ਮੂਰਖ, ਬਾਹਰ ਰੱਖ।
ਉਹ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਹਾਂ ਦੱਸ।
ਇੱਕ ਲਈ ਸ਼ੱਕਰ,
ਗੁੜ ਹੈਗਾ, ਸ਼ੱਕਰ ਤੇ ਹੈਗੀ ਤਾਂ ਪੀ ਲਾਂਗੇ ਉਹਨੂੰ। ਹਾਂ, ਦੱਸ ਦੱਸ ਬਾਬਾ।
ਤਾਂ ਉਹਨੂੰ ਪੀਣਾ ਦੱਸ ਉਹਨੂੰ।
ਇੱਕ ਲਈ ਘਿਓ,
ਹੂੰ
ਇੱਕ ਲਈ ਘਿਓ।
ਇੱਕ ਸ਼ੱਕਰ।
ਹੂੰ।
ਹੁਣ ਦੇਸੀ ਘਿਓ ਗਿਆ ਸੀ।
ਉਹ ਦੇਸੀ ਘਿਓ ਹੀ,
ਆਹੋ, ਬੋਲ ਅੱਗੇ ਬੋਲ।
ਬਾਬਾ ਇਸ ਤਰ੍ਹਾਂ ਕੋਟ ਵਰਲਡ ਚ ਨਾ ਬੋਲ, ਸਾਫ ਬੋਲ ਉਹਨੂੰ ਵੀ ਦੇਸੀ ਘਿਓ।
ਬੋਲੋ ਬੋਲੋ ਬੋਲ।
ਦੇਸੀ ਘਿਓ ਲਈ
ਹਾਂ।
ਹੂੰ
ਥੋੜਾ ਜਿਹਾ, ਥੋੜੀ ਜਿਹੀ ਦੂਜੀ ਲਈ ਸ਼ੱਕਰ,
ਸ਼ੱਕਰ।
ਹੂੰ
ਥੋੜੀ ਸ਼ੱਕਰ, ਇੱਕ ਰੋਟੀ, ਇੱਕ ਰੋਟੀ, ਉਹ ਇੱਧਰ ਵੇਖ, ਇੱਕ ਰੋਟੀ ਲਿਆ ਕੇ ਪਾ ਕੇ ਜਨਾਨੀ ਮੱਕੀ ਦੀ, ਮੱਕੀ ਦੀ, ਮੱਕੀ ਦੀ,
ਥੋੜਾ ਜਿਹਾ ਵੇਸਣ। ਓਏ ਹੋਏ। ਹਾਂ। ਕਿਹੜੀ? ਮੱਕੀ ਦੀ? ਆਟੇ ਦੀ?
ਹੂੰ।
ਮੱਕੀ ਦੀ।
ਮੱਕੀ ਦੀ, ਆਹੋ। ਤੇ ਚੰਗੀ ਤਰ੍ਹਾਂ ਜਨਾਨੀ ਆਪਣੀ ਕੋਲ ਤਲਾ ਕੇ ਤੇ ਮੇਲੀ ਲੈ ਕੇ ਆਈ, ਮੈਨੂੰ ਭੁੱਖ ਬੜੀ ਲੱਗੀ। ਬੋਲ ਜੈ ਬਾਪਾ ਕੀ।
ਦੋ ਘੰਟੇ ਕੇ ਬਾਬੇ ਨੂੰ ਸਮਝਾਉਣੀ ਤੇ ਆਪਣੀ ਰੋਟੀ ਨਹੀਂ ਮਿਲਦੀ।
ਵੇਖ ਲਾ।
ਦੇਸੀ ਘਿਓ ਚੰਗਾ ਲੈ ਕੇ ਪੀਣੇ ਵਗਣੇ।
ਸਹੀ ਹੈ ਬੜੇ ਸਰ ਬਾਬਾ। ਉਹ
ਉਹ ਬਾਬਾ ਸੁਣ ਵੀ ਲਿਆ ਹੁਣ, ਕੰਨਾਂ 'ਚ ਪਿਆ ਈ।
ਬਾਬਾ ਫਲਾਈਟ ਮੋਡ ਤੇ ਲੱਗ ਗਏ। ਨੈਟ ਔਨ ਕਰਾਂ। ਚੱਲ ਪਏ, ਚੱਲ ਪਏ, ਚੱਲ ਪਏ।
ਵੇਖੀ ਕਿਤੇ ਬਾਬਾ ਬਾਬਾ ਵਾਈਬ੍ਰੇਟ ਹੋ ਗਿਆ ਜੀ, ਵਾਈਬ੍ਰੇਟ ਹੋ ਗਿਆ ਬਾਬਾ।
ਲੋਡਿੰਗ। ਬਾਬੇ ਦਾ ਫਾਈਵ ਜੀ ਨੈਟਵਰਕ ਚੱਲਦਾ।
बच्चा, मैंने तुम्हारी भविष्यवाणी देखी है,
ਵੇ- ਹਾਂ ਦੱਸ।
ਕੀ ਦਿਖਿਆ ਜੀ?
तुम्हारे यहाँ नहीं आना होगा अब।
ਵਿਆਹ ਤੋਂ ਬਿਨਾਂ?
तुम्हारे यहाँ नहीं, तुम्हारे यहाँ नहीं, तुम्हारी बीवी का। ये तुम्हारी बीवी आएगी ना।
ਉਹ ਚੱਲ ਬਾ- ਬਾਬਾ, ਉਹ ਬਾਬਾ,
जय बप्पा की। बोल बच्चा।
ਤੇ ਬਾਬਾ ਕੋਈ ਉਪਾਅ ਦੱਸ।
ਉਹਦਾ ਤੇ ਵਿਆਹ ਹੀ ਨਹੀਂ ਹੋਇਆ।
बच्चा, मैंने बोल दिया तो बोल दिया, मेरी निगाह भी पत्थर पाड़ निगाह है, निगाह पाड़ कर चल जाती है।
ਪਰ ਉਹਦਾ ਵਿਆਹ ਹੀ ਨਹੀਂ ਹੋਇਆ, ਨਿਆਣਾ ਕਿੱਥੋਂ ਹੋਣਾ ਵਾ?
होगा, सब हो जाएगा।
ਫਿਰ ਉਪਾਅ ਦੱਸ ਨਾ, ਉਪਾਅ ਕੋਈ। ਬਾਬਾ ਵਿਆਹ ਕਰ ਲਈ, ਉਪਾਅ ਦੱਸ ਕੋਈ।
बोल बच्चा। ਇੱਕ ਲਈ ਨਿੰਬੂ, ਇੱਕ ਲਈ ਮਾਂਜਾ, ਇੱਕ ਲਈ ਲਾਲ ਸੰਦੂਰ, ਇੱਕ ਲਈ ਲਾਲ ਕੱਪੜਾ ਹਨਾ, ਇੱਕ ਲਈ ਲੂਣ ਦੀ ਗੁੱਥੀ, ਸਮਝ ਲੱਗੀ? ਤੇ ਐਂਡ ਤੇ ਲਈ ਵਿੱਚ ਨਾਰੀਅਲ, ਉਹਨੂੰ ਬੰਨ ਕੇ, ਸਮਝ ਲੱਗੀ ਬੱਚਾ? ਉਹਨੂੰ ਬੰਨ ਕੇ ਤੇ ਚੁਰਾਹੇ ਦੇ ਵਿੱਚ ਰੱਖ ਦੀ, ਮੁੜ ਕੇ ਨਾ ਵੇਖੀ। ਜੂ
ਤੇ ਬਾਬੇ ਦੇ ਭਾਰ ਪੈ ਜਾਣਾ ਈ।
ਬੱਚਾ, ਬਾਬਿਆਂ ਨੂੰ ਕੁਛ ਨਹੀਂ ਹੁੰਦਾ ਬੱਚਾ।
ਮੇਰੀ ਗੱਲ ਸੁਣ, ਜੇ ਮਗਰ ਮੇਰੇ ਨਾਲ ਦੀ ਹੋਈ ਫਿਰ?
ਫਿਰ ਉਹਨੇ ਉਹ ਮਾਂਜਾ ਤੇਰੇ ਤੇ ਲਾਉਣਾ, ਲੂਣ ਤੇਰੀ ਹੱਡੀਆਂ ਤੇ ਪੈ ਜਾਣਾ, ਤੇਲ ਨਾਲ ਤੇਰੀ ਮਾਲਿਸ਼ ਹੋ ਜਾਣੀ ਆ।
ਹਾਂ।
ਠੀਕ ਆ? ਤੇ ਜਿਹੜਾ ਨਾਰੀਅਲ ਆ ਉਹ ਤੇ ਜਿੱਦਣ ਤੇਰਾ ਸੰਸਕਾਰ ਹੈ ਉਦੋਂ ਪਾੜ ਦੇਣਾ ਉਹਨੇ। ਬੋਲ ਜੈ ਬੱਪਾ ਕੀ। ਸਮਝ ਲੱਗ ਗਈ ਨਾ? ਇਸੇ ਕਰਕੇ ਤੈਨੂੰ ਮੈਂ ਕਿਹਾ ਵੀ ਤੂੰ ਮੁੜ ਕੇ ਨਹੀਂ ਵੇਖਣਾ।
ਮੇਰੀ ਗੱਲ ਸੁਣ।
ਜੇ ਮੁੜ ਕੇ ਵੇਖ ਲਿਆ ਫਿਰ ਜੱਫਾ ਹੋਣਾ।
ਠੀਕ ਹੈ, ਮੇਰੀ ਗੱਲ ਸੁਣ।
ਬੋਲ ਜੈ ਬੱਪਾ, ਬੋਲੋ ਜੱਪਾ, ਜੈ ਬੱਪਾ।
ਉਹ ਮੇਰੀ ਸੁਣ ਲਾ, ਚਪੇੜ ਛੱਡੂ ਪੁੱਠੇ ਹੱਥ ਦੀ।
ਬੋਲ ਬੱਚਾ।
ਮੈਂ ਲੈਣਾ ਰੀਪਰ।
ਹਾਂ।
ਪ੍ਰੋਬਲਮ ਪਤਾ ਕੀ ਆ?
बच्चा, मेरे पास रीपर ले आके क्या कਣਕ ਵਾਢੇਗਾ हरी?
ਯਾਰ ਤੁਸੀਂ ਰੀਪਰ ਕਾਲੀ ਰੱਖਿਆ ਬਾਬਾ?
हमने बेच दिया बच्चा।
ਉਹ ਮੇਰੀ ਸੁਣ ਗੱਲ। ਮੇਰੀ ਗੱਲ ਸੁਣ।
बोल जय बप्पा की।
ਮੇਰੀ ਗੱਲ ਸੁਣ, ਅਸੀਂ ਲੈਣਾ ਰੀਪਰ, ਪ੍ਰੋਬਲਮ ਪਤਾ ਕੀ ਆ?
ਚੰਗੇ ਟਾਈਮ ਨਾਲ ਵਿਹਲੇ ਹੋ ਗਏ ਜੀ।
ਸਾਡੇ ਟਰੈਕਟਰ ਨਹੀਂ ਹੈਗਾ।
ਰੀਪਰ ਆਪਣੇ ਮਗਰ ਪਾਉਣਾ ਜੀ।
तो बच्चा, मूर्ख दिमाग है तुम्हारा।
ਹਾਂ।
जब ट्रैक्टर नहीं है, रीपर क्या करोगे? रीपर तुम्हारे मुंह के मगर में पड़ेगा।
ਬਾਬਾ, ਗਾਂਹ ਦੀ ਸੋਚਣੀ ਚਾਹੀਦੀ, ਗਾਂਹ ਦੀ।
आगे उसके कुछ ही नहीं होगा रीपर के। मूर्ख दिमाग।
ਤੇ ਇਹ ਦੱਸ ਨਾ, ਹੁਣ ਟਰੈਕਟਰ ਹੀ ਲੈਣਾ, ਮਾਇਆ ਕਿੱਥੋਂ ਆਊਗੀ?
चोरी करो, बड़े बड़े बैंक में डाले डालो, समझ लगी?
ਬਾਬਾ ਚੰਗਾ ਪਹਾੜਿਆ ਦੱਸਣ ਬਾਬਾ ਨੂੰ ਨਾ ਪਹਿਲਾਂ ਖੜੀਏ ਗਾੜੀ ਮੈਨੇਜਰ ਕੋ ਪੈਸੇ ਲੁੱਟ ਕੇ ਲਿਆਉ।
ਬਾਬਾ ਮੇਰੀ ਸੁਣ ਗੱਲ।
वो जो भी करना ਛੇਤੀ करो, मेरी दिहाड़ी का टाइम हो रहा है।
ਓ ਯਾਰ ਬਾਬੇ ਦਿਹਾੜੀ ਲਾਉਂਦੇ ਆਪਾਂ ਚੱਲੀਏ।
ਮੇਰੀ ਸੁਣ ਗੱਲ। ਮੇਰੀ ਸੁਣ ਗੱਲ ਬਾਬਾ।
बकवास मत कर बच्चा।
ਇਹਦੇ ਕੋਲ ਇਹਦੇ ਕੋਲ ਨੀ ਗੱਲ ਬਾਨੀ।
ਇੱਕ ਲਈ, ਦੋ ਲਈ ਪੱਟੀਆਂ, ਇੱਕ ਲਈ ਮੂਵ
दो लोग पट्टियां भी खटियां।
ਤੇ ਇੱਕ ਲਈ ਬੀਟਾਡੀਨ।
उसका मैं क्या करूं बच्चा?
ਹੱਡੀਆਂ ਦੇ ਵਿੱਚ ਉਹਨਾਂ ਤੇਰੀਆਂ ਸਿੱਕੜੀ।
ए मूर्ख बालक, ऐसा नहीं बोलते।
ਹਾਂ।
मैं तो किस
ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਤੂੰ ਉਪਾਅ ਦੱਸ ਕੋਈ ਵਧੀਆ ਜਿਹਾ ਵੀ ਜਿਹੜਾ ਬਾਹਰ ਚੱਲ ਜਾ।
सुना बच्चा।
ਪਾ ਸੁਣ।
ਸੁਣ।
ਇੱਕ ਲਈ ਲੌਂਗ, ਇੱਕ ਲਈ ਹਰੀ ਲਾਚੀ, ਇੱਕ ਲਈ।
ਚਾਹ ਚ ਪਾਉਣੀ ਬੜੀ ਸਵਾਦ ਚਾਹ ਬਣਦੀ ਗੁਰੂਆ।
ਵਿੱਚ
ਓਏ ਹੋਏ ਹੋਏ, ਸਵਾਦ ਹੀ ਆ ਜਾਂਦਾ।
मूर्ख बच्चा, ऐसा नहीं बोलते। पाया सुन मेरा।
ਹਾਂ, ਦੱਸ।
तेरे मुल दा पजामा कुर्ता डाल बेड़न दिया। मेरी बात सुन ध्यान से।
हाँ।
हम लौंग पे थे ना, लौंग पे थे।
ਨਾ ਲਾਚੀ ਤੇ।
लाची पे।
ਵੇ ਤੂੰ ਲੌਂਗ ਵੇ ਮੈਂ ਲਾਚੀ।
ਤੇਰੇ ਪਿੱਛੇ ਆ ਗਵਾਈ।
ਤੇਰੀ ਮਾਸੀ ਉਹਦੇ ਪਿੱਛੇ ਹੀ ਗਵਾਚੀ। ਬਕਵਾਸ ਕਰਤਾ ਹੈ।
ਬਾਬਾ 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 ਮਾਰਦਾ, ਮੈਂ ਇੱਥੇ ਬਣਾ।
ਬਾਬਾ ਬੋਲ ਕਿਤਨਾ ਕਰ ਕੁਲੀ ਭਲਾਈ।
ਆ।
ਚੱਲ ਚੱਲ, ਦੱਸ ਬਾਬਾ, ਅੱਗੇ ਪਾ ਲੌਂਗ ਲਾਚੀ।
ਲੌਂਗ ਲਈ, ਲਾਚੀ ਲਈ, ਇੱਕ ਲਈ ਛੁਹਾਰਾ, ਇੱਕ ਲਈ ਮਲੱਠੀ, ਠੀਕ ਹੈ? ਥੋੜਾ ਜਿਹਾ ਲਈ ਸਰੋਂ ਦਾ ਤੇਲ।
ਉਹ ਛੁਹਾਰੇ ਨੂੰ ਦੁੱਧ 'ਚ ਪਾ ਕੇ ਨਾ ਤੇ ਵਿੱਚ ਲਾਚੀ ਸੁੱਟ ਕੇ ਰਾਤ ਨੂੰ ਪੀਏ, ਸਵਾਦ ਹੀ ਆ ਜਾਂਦਾ ਸੀ।
ਵਿੱਚ ਪਵੇ ਬਦਾਮ। ਓਏ ਹੋਏ ਬਾਬਾ ਵੇਖੀ
ਮਿੱਟ ਮਾਰਨੀ ਮੈਂ।
ਓਏ ਹੋਏ,
ਕਦੇ।
ਚੁੱਪ।
ਹਾਂ ਹਾਂ ਬਾਬਾ।
ਠੀਕ ਹੈ, ਕਿੱਥੇ ਆ ਆਪਾਂ?
ਹਾਂ।
ਸਰੋਂ ਦੇ ਤੇਲ ਤੇ ਸਰੋਂ ਦਾ ਤੇਲ ਲੈ ਕੇ ਥੋੜੀ ਵਿੱਚ ਪਾਈ ਖੰਡ।
ਮੇਰੀ ਗੱਲ ਸੁਣ ਗੁਰੂ, ਛੁਹਾਰਾ ਤੇ ਆਪਾਂ ਦੁੱਧ 'ਚ ਪਾ ਦੇ, ਸਰੋਂ ਦਾ ਤੇਲ ਮਗਰੋਂ ਕੀ ਕਰਨਾ? ਇਹ ਸ਼ਦਾਈ ਆ।
ਉਹ ਬਾਬੇ ਉਹ ਬਾਬਾ ਸਰੋਂ ਦਾ ਤੇਲ ਲੈਂਦਾ ਵਾ।
ਕੁੱਤੇ ਕੁੱਕੜ ਤੇ ਆ।
बोल सुन।
ਹਾਂ।
जो मैं तुम्हें पाया था उससे ठप हो जाएगा।
ਹਾਂ।
ਆਪ ਕਿਤਨਾ
मतलब ठप अप हो जाएगा।
ਇੱਕ ਲਈ ਲੌਂਗ ਇੱਕ
हरी मिर्च एक ली, काली मिर्च एक ली नहीं, और क्या लेगा? धनिया, पालक, मेथी।
ਬਾਬਾ ਲੜਨੀਆਂ ਬੜੀਆਂ ਈ।
और सुन बच्चा, वैसे नहीं लेनी, बात सुन मेरी।
ਹਾਂ ਹਾਂ।
एक लेना कड़कनाथ मुर्गा।
ਪੜ।
कुक्कड़।
ਹੂੰ।
उसको पोटली में बांध के ना लाल की।
ਤਰੀ ਵਾਲਾ ਫਰਾਈ।
वो मूर्ख जाति, वो पूरा होना चाहिए, उसकी लात बंद करना।
ਚਿਕਨ ਚਿੱਲੀ।
ਹੂੰ ਬਾਬਾ ਖਾ ਲੇਗਾ।
ਵਿੱਚੇ ਮਿਰਚਾਂ ਸੁੱਟਾਂਗੇ।
ओ बच्चा, बाबे से ऐसे नहीं बोलते।
ਹਾਂ।
उन दोनों को बंद करना। अपनी नुक्कड़ है ना जो तुम्हारी घर की, जहाँ से सबसे ज्यादा लोग गुजरते हैं।
ਕਿਹੜੀ ਨੁੱਕਰ?
वो तुम्हारे घर की नुक्कड़ जहाँ से सबसे ज्यादा लोग गुजरते हैं।
ਸੱਜੇ ਬੰਨੇ, ਖੱਬੇ ਬੰਨੇ?
वो लोग जहाँ से नु- ज्यादा गुजरते हैं वहां पे, वहां पर वहां
ਦੋਵਾਂ ਬੰਨਿਆਂ?
ਦੋਵੇਂ ਬੰਨੇ ਲਾ ਦਿਆ।
पे रख देना।
ਕੁੱਕੜ ਤੇ ਇੱਕ ਹੀ ਲਿਆ।
सब लील हो जाएगा।
ਦੋ ਕੁ ਦਿਨ ਖੋਇਆ ਫਿਰ ਬੱਚਾ ਕਲਾ ਕੇ ਫਿਰ ਦੋਵੇਂ ਰੱਖਾਂ।
ਹਾਂ।
मूर्ख जाति, एक नुक एक नुक्कड़ पे रखना है एक कुक्कड़, सब सामान वहीं रखना है, पोटली बंद कर।
ਹਾਂ।
ਹੂੰ।
ਉੱਥੇ ਬਣਾਉਣਾ ਚੁੱਲ੍ਹਾ।
ਤੇ ਲਾਵਾਂਗੇ ਤੜਕਾ ਬਹਿ ਕੇ ਨਾਲ ਸਦਾ।
ਆਏ ਹਾਏ।
ਉੱਥੇ ਲੈ ਆਓ।
ਬਾਬਾ।
ਬੋਲ ਬੱਚਾ।
ਯਾਰ ਆਹ ਹਾਥੀ ਵੇਖ ਤੂੰ।
ਪਤਾ ਮੈਨੂੰ, ਤੀਆਂ ਦੇ ਲਏ ਸੋਹਣੇ ਆ।
ਤੀਹਾਂ ਦੇ ਨਹੀਂ ਬਾਬਾ, ਅੱਸੀਆਂ ਦੇ ਈ।
ਉਹ ਮੈਂ ਵੀ ਲੈਣ ਡਿਆ, ਮੈਨੂੰ ਪਤਾ ਤੀਆਂ ਦੇ ਆ। ਮੇਰਾ ਰੇਟ ਨਹੀਂ ਬਣਿਆ, ਮੈਂ ਦਸ ਕਹਿੰਦਾ ਸਾਨੂੰ।
ਉਹ ਚੱਲ ਯਾਰ ਤੂੰ ਆਹ ਵੇਖ ਕਲੀ ਵੇਖ।
ਉਹ ਇਹਦਾ ਕੀ ਵੇਖਾਂ, ਦਸਤਾਨਾ ਲਾ ਤੇ ਫੇਰ ਹੀ ਵੇਖੂੰਗਾ।
ਇਸ ਤਰ੍ਹਾਂ ਨਹੀਂ ਦੇਖੂਗੀ।
ਏਦਾਂ ਮੈਂ ਕੀ ਸਕੈਨਰ ਆ?
ਲਾਉਣਾ ਪਊਗਾ।
ਆ ਬੱਚਾ।
ਵੇਖ ਬਾਬਾ ਮੇਰਾ ਹੱਥ ਵੇਖ। ਸੋਹਣਾ ਹੈ ਨਾ?
ਵੇਖ ਲਿਆ, ਜਾਓ।
ਸੋਹਣਾ ਹੈ ਨਾ?
ਆ।
ਪਹਿਲਾਂ ਧੋ ਗਿਆ।
ਓਏ ਹੱਥ ਧੋਵਿਆ ਵਾ, ਬਾਬੇ ਦੀ ਨਿਗਾਹ ਹੀ ਕਮਜ਼ੋਰ ਆ। ਉਹ ਭਰਾ ਉਂਗਲਾਂ ਵੱਖ ਵੱਖ ਕਰਨੀਆਂ ਵਾ, ਪਹਿਲਾਂ ਵਿੱਚ ਵੇਖ ਲਕੀਰਾਂ।
ਨਾਲ ਦੀ ਨਾਲ ਨਾਲ ਬਾਬਾ ਮੇਰੀ ਗੱਲ ਸੁਣ, ਇਹ ਵੇਖ, ਕਹਿੰਦੀ ਨਾਲ ਦੀ ਦੇ ਹੱਥ 'ਚ ਨਹੀਂ ਹੁੰਦੀ, ਵਸ 'ਚ ਨਹੀਂ ਹੁੰਦੀ।
ਬਸ ਤੇ ਨਹੀਂ ਆਉਂਦੀ।
ਤੇਰੀ ਨਾਲ ਦੀ ਤੇਰੇ ਵੱਸ ਚ ਨਹੀਂ ਆਉਂਦੀ।
ਨਹੀਂ ਵੇ।
ਦੋ ਲਈ ਆ- ਦੋ ਲਈ ਲਾਚੀਆਂ, ਇੱਕ ਲਈ ਕਿੰਨੂ, ਇੱਕ ਲਈ ਛੁਹਾਰਾ, ਇੱਕ ਲਈ ਮਲੱਠੀ।
ਹੂੰ।
ਉਹਨੂੰ ਬੰਨੀ ਲਾਲ ਕੱਪੜੇ 'ਚ।
ਹੂੰ।
ਸਮਝ ਲੱਗੀ?
ਹੂੰ।
ਲਾਲ ਕੱਪੜੇ 'ਚ ਬੰਨ ਕੇ ਤੇ ਪੁੱਤਰਾ ਉਹਨੂੰ ਆਪਣੀ ਨਾਲ ਦੀ ਦੇ ਸਰਾਣੇ ਥੱਲੇ ਰੱਖ ਦੀ।
ਬਸ।
ਸਵੇਰੇ ਉੱਠ ਕੇ ਲਾਚੀਆਂ ਦੀ ਬਣਾਈ ਚਾਹ, ਛੁਹਾਰੇ ਪਾਈ ਦੁੱਧ 'ਚ।
ਸਵੇਰ ਨੂੰ ਜਨਾਨੀ ਤੇਰੇ ਵੱਸ ਚ ਹੋਊਗੀ।
ਉਹ ਮੂਰਖ ਬਾਲਕ, ਸਵੇਰ ਨੂੰ ਜਨਾਨੀ ਤੇਰੇ ਹੱਥ 'ਚ ਹੋਊਗੀ।
ਹੁਣ ਕੀ ਹੋਣੀ ਹੈਗੀ?
ਹੁਣ ਵੀ ਹੈਗੀ ਤੇਰੇ ਵੱਸ 'ਚ।
ਛੱਡ ਦੇ ਫਿਰ।
ਉਹ ਬਾਲਕ ਅਜੇ ਨਹੀਂ ਹੈਗੀ, ਹੋਏਗੀ।
ਉਹ ਨਹੀਂ ਬਾਬਾ, ਮਹਾਂ ਤੇ ਕਿਤੇ ਵਸ ਜਾਈਏ ਕਈ, ਛੱਡ ਦੇ।
ਉਹ ਬਾਲਕ, ਉਹ ਬੱਚਾ ਛੋੜ ਛੋੜ ਇਸਕੋ।
ਉਹ ਛੱਡ ਦੇ ਬਾਬਾ, ਮਹਾਂ ਹੀ ਵਸ ਜਾਈਏ, ਭੱਜ ਜਾਣੀ ਓ।
ਉਹ ਬੱਚਾ ਮੂਰਖ ਬਾਲਕ, ਛੋੜ ਇਸਕੋ।
ਹਾਂ, ਹੁਣ ਨਾਲ ਦੀ ਵਸ ਚ ਕਰਨੀ।
ਬਾਬਾ ਤੂੰ ਨਾ ਵਾਸ਼ ਕਰ ਲਈ।
ਇਹ ਤੈਨੂੰ ਨਾ ਕਰ ਬਾਬਾ।
ਬੱਚਾ ਐਸਾ ਨਹੀਂ ਬੋਲਤੀ।
ਚੱਲ ਮੇਰੀ ਗੱਲ ਸੁਣ ਬਾਬਾ, ਹੁਣ ਮੇਰੀ ਗੱਲ ਸੁਣ, ਤੂੰ ਆਪ- ਹੱਥ ਪਿੱਛੇ ਕਰ।
ਉਹ ਬਾਬੇ ਨੂੰ ਵੇਖ ਤੇ ਲੈਂਦੇ, ਤੈਨੇ ਵੇਖੀ ਇੱਕੋ ਹੀ ਲਕੀਰ ਆ, ਬਾਕੀ ਰਹਿ ਗਈਆਂ।
ਵੇਖ ਲਈ ਬੜੀ ਮੈਲ ਤੇਰੇ ਅੱਧਾ ਕਿਲੋ ਨਿਕਲੀ ਆਉਣੀ ਹੈ।
ਓਏ ਨਹੀਂ ਲੱਥਦੀ, ਤੇਰੇ ਲਈ ਹੱਥ ਨਹੀਂ ਆ, ਵੇਖ ਇੱਧਰ ਵੇਖ, ਆ ਲਕੀਰਾਂ ਸਾਫ਼ ਦੀਦੀਆਂ।
ਤੂੰ ਦਿਖਾ ਬੱਚਾ। ਬੱਚਾ ਇਹ ਬਾਬਿਆਂ ਦੇ ਹੱਥ ਨੇ।
ਕੰਮ ਕਰਦਾ ਬਾਬਾ, ਦੱਸ ਇਹਨੂੰ ਗਾਂ।
ਮੇਰਾ ਯਾਰ ਬਾਬਾ ਕੰਮ ਕਰਨੇ ਤੁੰਡਿਆ।
ਉਹ ਤੇ ਕੰਮ ਕਰ ਤੇਰਾ ਤਾਂ ਨਹੀਂ ਤੁਰਨ ਡਿਆ।
ਹੂੰ।
ਕੈਮਰਾ ਲਾ ਕੇ ਲਿਆਓ। ਤੇਰੀ ਆੜ ਲੀਕ ਗਈ ਹੈ ਨਾ, ਇੱਥੋਂ ਆ ਕੇ ਮਿਟ ਗਈ ਹੈ ਨਾ, ਇਹਦੇ ਕਰਕੇ ਨਹੀਂ ਤੁਰਨ ਡਿਆ।
ਹੂੰ। ਹੂੰ। ਹੁਣ ਇਹ ਪੈਨ ਵਾਲੀ।
ਮੂਰਖ ਬੱਚਾ, ਜੇ ਐਦਾਂ ਹੀ ਵਗਦਾ ਹੁੰਦਾ ਪੈਨ ਨਾ ਤੇ।
ਪੈਨ ਨਾ ਬੋਲੇ, ਚਪੇੜ ਛੱਡਾਂ।
ਓਏ ਲਕੀਰ ਮੁੱਕ ਗਈ, ਲਕੀਰ ਵਾਵਾਂਗੇ ਤੇ ਕੰਮ ਤੁਰੂਗਾ।
ਮਾਰ ਕਰਨਾ ਵਾ, ਪੈਨਾ ਮੇਟ ਜਾਣੇ।
ਮੂਰਖ ਬਾਲਕ, ਜੇ ਅੱਜ ਕੱਲ ਲਕੀਰਾਂ ਨਾ ਪੈਨ।
ਟੈਟੂ ਨਾ ਬਣਵਾ ਦਈਏ, ਮਿਟਣਾ ਹੀ ਨਹੀਂ।
ਆਹੋ ਓਏ, ਟਾਟੂ ਬਣਾ ਲੈਣਾ। ਸਹੀ ਹੈ
ਲਕੀਰ ਸਾਰੀ ਜ਼ਿੰਦਗੀ ਨਹੀਂ ਮਿਟਣੀ, ਮੇਰਾ ਕੰਮ ਵੀ ਵਧੀਆ ਚੱਲਦਾ ਰਿਹਾ।
ਮੂਰਖ ਬਾਲਕ, ਜਿਹੜੀ ਕੰਮ ਦੀ ਕੋਈ ਗੱਲ ਕਰਨੀ ਉਹ ਕਰੋ, ਨਹੀਂ ਤਾਂ ਜਾਓ, ਮੇਰਾ ਟਾਈਮ ਨਾ ਖਰਾਬ ਕਰੋ।
ਕੰਮ ਦੀ ਕਾਂਡਾ, ਬਾਕੀ ਦੱਸ ਵੀ ਮੇਰੀ ਜਨਾਨੀ ਜਿਹੜੀ ਵਾਸਤੇ ਕਿਹੜੀ ਲਕੀਰ ਤੋਂ ਆਊਗੀ, ਮੈਂ ਲਕੀਰ ਸਵੇਰੇ ਗੂੜੀ ਕਰਦਾ ਮਸਾ।
ਬਾਬਾ, ਤਾਂ ਹੀ ਨਾ ਚੜਦੀ ਕਿਤੇ। ਬਾਬਾ, ਮੈਨੂੰ ਤੇਰਾ ਭਵਿੱਖ ਦਿਖਣ ਡਿਆ ਈ।
ਕੀ ਬੱਚਾ?
ਇਹੋ ਢਿੰਜੇ ਜਿਹੇ ਲੋਕਾਂ ਨੇ ਤੈਨੂੰ ਫੂਕਣਾ ਇੱਥੇ।
ਉੱਤੇ ਅਗਲਾ ਨਹੀਂ ਫੋਨ ਕਰਨਾ।
ਉਹ ਬੱਚਾ ਮੂਰਖ ਬਾਲਕ।
ਚੰਗਾ ਫਿਰ।
ਚੰਗਾ ਬੱਚਾ।
ਤੂੰ ਕਿਹੜਾ ਕੋਈ ਕੀਤਾ ਸਾਡਾ ਹੱਲ?
ਜਾ ਗਾ ਬੱਚਾ, ਤੁਹਾਰਾ ਹੋਗਾ ਵੀ ਨਹੀਂ ਕੁਛ।
ਇੱਕ ਹੋਰ ਬਾਬਾ ਹੈਗਾ ਈ। ਆ।
ਰਹਿਣ।